ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਇੱਕ ਜ਼ਰੂਰੀ ਸਵਾਲਾਂ ਦੇ ਚੱਠੇ ਨੂੰ ਖੋਲ੍ਹਣ ਲੱਗੇ ਹੈਗੇ ਆ ਕਿ ਪੰਜਾਬ ਦੇ ਵਿੱਚ pusa forty-four ਨਹੀਂ ਲੱਗੇਗਾ ਜਾਂ ਪੰਜਾਬ ਦੇ ਵਿੱਚ pusa forty-four ਲਾਉਣ ਤੋਂ ਬਾਅਦ ਖਰੀਦਿਆ ਨਹੀਂ ਜਾਵੇਗਾ। ਇਸ ਤਰ੍ਹਾਂ ਦੀਆਂ ਖਬਰਾਂ ਕਾਫੀ ਉੱਡ ਰਹੀਆਂ ਹੈਗੀਆਂ। ਅਗਰ pusa forty-four ਨੂੰ ਬੰਦ ਕਰਨ ਦਾ ਕੋਈ ਕਾਰਨ ਹੈ ਤਾਂ ਇੱਕੋ ਹੀ ਕਿ ਇਹ ਟਾਈਮ ਵੱਧ ਲੈਂਦੀ ਹੈਗੀ ਹੈ। ਠੀਕ ਹੈ, ਵੱਧ ਟਾਈਮ ਵਾਲੀਆਂ ਬਹੁਤ ਕਿਸਮਾਂ ਹੈਗੀਆਂ, ਇਕੱਲੀ pusa forty-four ਦਾ ਹੀ ਵੱਧ ਸਮਾਂ ਨਹੀਂ ਹੈਗਾ, ਇਹਦੇ ਵਿੱਚ ਬਾਸਮਤੀ ਕਿਸਮਾਂ ਵੀ ਆਉਂਦੀਆਂ ਹੈਗੀਆਂ। ਇਹਦੇ ਵਿੱਚ ਆਮ ਅਨਅਫੀਸ਼ੀਅਲੀ ਜਿਹੜੀਆਂ ਪਰਸਨਲ ਪ੍ਰਾਈਵੇਟ ਫਰਮਾਂ ਦੀਆਂ ਕਿਸਮਾਂ ਹੈਗੀਆਂ ਵੱਡੇ ਪੱਧਰ 'ਤੇ ਲੱਗ ਰਹੀਆਂ ਹੈਗੀਆਂ, ਉਹਨਾਂ ਦਾ ਨਾਮ ਵੀ ਆਉਂਦਾ ਹੈਗਾ। ਉਹ ਕਿਸਮਾਂ ਵੀ ਇਹਨਾਂ ਕਿਸਮਾਂ ਦੇ ਬਰਾਬਰ ਸਮਾਂ ਲੈਂਦੀਆਂ ਹੈਗੀਆਂ, pusa forty-four ਦੇ ਬਰਾਬਰ। pusa forty-four ਅਕਸਰ ਇੱਕ ਸੌ ਪੰਜਾਹ ਤੋਂ ਇੱਕ ਸੌ ਪਚਵੰਜਾ, ਇੱਕ ਸੌ ਸਤਵੰਜਾ ਦਿਨਾਂ ਤੱਕ ਵੀ ਤੁਹਾਡੇ ਖੇਤਾਂ ਦੇ ਵਿੱਚ ਲੈ ਜਾਂਦੀ ਹੈ। ਪਰ ਜਿਹੜੀ ਇਹ ਇੱਕ ਸਟੇਟਮੈਂਟ ਘੁੰਮ ਰਹੀ ਹੈਗੀ ਹੈ, ਪਿਛਲੇ ਸਾਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੁਆਰਾ ਇਹ ਇੱਕ ਬਿਆਨ ਦਿੱਤਾ ਗਿਆ, ਜਿਹਦੇ ਕਰਕੇ ਹੁਣ ਇਹ ਗੱਲ ਚੱਲ ਰਹੀ ਹੈਗੀ ਆ। ਬਟ ਮੈਂ ਇਹ ਸਮਝਦਾ ਹੈਗਾ ਕਿ ਪਰਾਲੀ ਘੱਟ ਵਾਲੀ ਕਿਸਮ ਜਾਂ ਵੱਧ ਝਾੜ ਵਾਲੀ ਕਿਸਮ ਜਾਂ ਘੱਟ ਸਮੇਂ ਵਾਲੀ ਕਿਸਮ ਉਹ ਤਾਂ ਹੀ ਪ੍ਰਫੁੱਲਤ ਹੋ ਸਕਦੀ ਹੈਗੀ ਹੈ ਅਗਰ ਉਹ ਕਿਸੇ ਏਰੀਏ ਨੂੰ ਸੂਟ ਕਰਦੀ ਹੈਗੀ ਹੈ। ਪੰਜਾਬ ਦੇ ਕਲਾਈਮੇਟ ਨੂੰ, ਮਿੱਲਾਂ ਦੀ ਰਿਕੁਆਇਰਮੈਂਟ ਨੂੰ ਪੂਰਨ ਤੌਰ 'ਤੇ ਇਹ ਵੈਰਾਈਟੀ ਪੂਰ ਪੂਰਤੀ ਕਰਦੀ ਸੀਗੀ। ਇਹਦੇ ਵਿੱਚ ਚੌਲ ਦੀ ਰਿਕਵਰੀ ਚੰਗੀ ਹੈਗੀ ਆ। ਸਮੱਸਿਆ ਆਈ ਹੈਗੀ ਆ ਪਾਣੀ ਦੇ ਡਿੱਗਦੇ ਹੋਏ ਪੱਧਰ ਨੂੰ ਇਸ ਵੈਰਾਈਟੀ ਨੂੰ ਘਟਾਉਣ ਬਾਰੇ ਨੋਟੀਫਿਕੇਸ਼ਨ ਆਇਆ ਹੈਗਾ। ਇਹ ਬੰਦ ਨਹੀਂ ਹੋ ਸਕਦੀ ਹੈਗੀ। ਮਿੱਲਰਾਂ ਨੇ ਸਿਰਫ ਮਾਰਕੀਟ ਦੇ ਵਿੱਚੋਂ ਝੋਨਾ ਖਰੀਦਣਾ, ਛਿਲਕਾ ਲਾਹ ਕੇ ਚੌਲ ਬਣਾ ਕੇ ਸਰਕਾਰ ਨੂੰ ਦੇਣਾ ਹੁੰਦਾ ਹੈਗਾ। ਜਿੰਨਾ ਹੀ ਉਹਨਾਂ ਦੀ ਨਿਰਧਾਰਤ ਮਾਤਰਾ ਤੋਂ ਵੱਧ ਚੌਲ ਆਵੇਗਾ, ਉਹ ਮਿੱਲਾਂ ਦੀ ਐਕਸਟਰਾ ਇਨਕਮ ਬਣਦੀ ਹੈਗੀ ਹੈ ਅਤੇ ਉਹ ਇਹ ਵੈਰਾਈਟੀ ਪੂਰਨ ਤੌਰ 'ਤੇ ਕਰ ਰਹੀ ਹੈ, ਜਿਹੜੀ ਕਿ ਪਿਛਲੇ ਬਾਰਾਂ ਸਾਲਾਂ ਤੋਂ, ਚੌਦਾਂ ਸਾਲਾਂ ਤੋਂ ਮਾਰਕੀਟ ਦੇ ਵਿੱਚ ਇਹ ਰਿਕੁਆਇਰਮੈਂਟ ਪੂਰੀ ਕਰ ਰਹੀ ਹੈਗੀ ਆ। ਫਾਰਮਰਾਂ ਨੇ ਵੱਡੇ ਪੱਧਰ 'ਤੇ ਲਾਇਆ, ਬਹੁਤ ਵੱਡੇ ਪੱਧਰ 'ਤੇ ਕਈ ਜ਼ਿਲ੍ਹਿਆਂ ਦੇ ਵਿੱਚ ਕਾਫੀ ਵੱਡਾ ਰਕਬਾ ਇਹਦੇ ਥੱਲੇ ਚਲਾ ਗਿਆ ਸੀ। ਪਰ ਪੀ ਆਰ ਇੱਕ ਸੌ ਛੱਬੀ ਆਉਣ ਦੇ ਬਾਅਦ ਜਾਂ ਮੱਕੀ ਦਾ ਏਰੀਆ ਲੱਗਣ ਦੇ ਬਾਅਦ ਜਾਂ ਬਾਸਮਤੀ ਦੇ ਚੰਗੇ ਰੇਟ ਆਉਣ ਤੋਂ ਬਾਅਦ ਜਿਹੜੀਆਂ ਕਿਸਮਾਂ ਦੀ ਟਰਾਂਸਪਲੈਂਟਿੰਗ ਜੁਲਾਈ ਐਂਡ ਦੇ ਵਿੱਚ, ਮਿਡ ਜੁਲਾਈ ਦੇ ਵਿੱਚ ਹੋਣ ਲੱਗ ਗਈ, ਤਾਂ ਉੱਥੇ ਇਹ ਵੈਰਾਈਟੀ ਕਿਸੇ ਤਰੀਕੇ ਨਾਲ ਫਿੱਟ ਨਹੀਂ ਆ ਸਕਦੀ ਹੈਗੀ। ਤਾਂ ਉੱਥੇ ਇਹ ਵੈਰਾਈਟੀ ਨੂੰ ਫਾਰਮਰ ਨੇ ਆਪਣੇ ਪੱਧਰ 'ਤੇ ਹੀ ਲਾਉਣਾ ਘੱਟ ਕਰ ਦਿੱਤਾ। ਇੱਕ ਖਬਰ ਨਾਲ ਦੀ ਨਾਲ ਘੁੰਮਦੀ ਹੈਗੀ ਆ ਕਿ ਪੀ ਆਰ ਇੱਕ ਸੌ ਛੱਬੀ ਦਾ ਦਾਣਾ ਬਰੀਕ ਹੈ ਜੀ, ਟੋਟਾ ਜ਼ਿਆਦਾ ਬਣਦਾ ਹੈ ਜੀ, ਇਸ ਵੈਰਾਈਟੀ ਦੇ ਵਿੱਚ ਵਿਕਣ ਦੇ ਵਿੱਚ ਦਿੱਕਤ ਆਵੇਗੀ, ਮਿੱਲਾਂ ਵੱਲੋਂ ਨਹੀਂ ਖਰੀਦਿਆ ਜਾਵੇਗਾ। ਤਾਂ ਮੈਂ ਇੱਕ ਤੁਹਾਨੂੰ ਇੱਕ ਵੈਸੇ ਹੀ ਜਨਰਲ ਐਗਜ਼ਾਮਪਲ ਦੇ ਕੇ ਸਮਝਾ ਦਿੰਦਾ ਹੈਗਾ ਕਿ ਜਦੋਂ ਵੀ ਕੋਈ ਵੈਰਾਈਟੀ ਅਫੀਸ਼ੀਅਲੀ ਕਿਸੇ ਇੰਸਟੀਟਿਊਸ਼ਨ ਦੁਆਰਾ, ਸਰਕਾਰੀ ਇੰਸਟੀਟਿਊਸ਼ਨ ਦੁਆਰਾ ਮਾਰਕੀਟ ਦੇ ਵਿੱਚ ਦਿੱਤੀ ਜਾਂਦੀ ਹੈ, ਤਾਂ ਉਹਦੀ ਇੱਕ ਪ੍ਰੋਪਰ ਮਿਲਿੰਗ ਟੈਸਟਿੰਗ ਹੁੰਦੀ ਹੈ, ਜਿਹੜੀ ਕਿ ਮਿੱਲਾਂ ਦੀ ਐਸੋਸੀਏਸ਼ਨ ਦੁਆਰਾ ਪਾਸ ਕੀਤੀ ਜਾਂਦੀ ਹੈ।
ਜਿਹੜੀ ਮਿੱਲਾਂ ਦੇ ਨਾਲ ਸਰਕਾਰੀ ਟਾਈ ਅਪ ਹੁੰਦਾ ਚੌਲ ਦੀ ਰਿਕਵਰੀ ਦਾ, ਉਹਦੀ ਅਗਰ ਉਹ ਫੁੱਲਫਿਲ ਕੰਡੀਸ਼ਨ ਹੁੰਦੀ ਹੈ ਤਾਂ ਹੀ ਉਹ ਵੈਰਾਈਟੀ ਅੱਗੇ ਜਾ ਕੇ ਮਾਰਕੀਟ 'ਚ ਆਉਂਦੀ ਹੈਗੀ ਆ। ਇਹ ਨਹੀਂ ਹੋ ਗਿਆ ਕਿ ਇਸ ਵੈਰਾਈਟੀ ਦਾ ਜੀ ਬਹੁਤ ਜ਼ਿਆਦਾ ਝਾੜ ਆ, ਇਹ ਇਹਨੂੰ ਮਾਰਕੀਟ 'ਚ ਦੇ ਦਿਓ, ਇੱਦਾਂ ਨਹੀਂ। ਉਹਦੇ ਚਾਰ ਪੰਜ ਪੂਰੇ ਪੁਖਤਾ ਪੈਰਾਮੀਟਰ ਹੁੰਦੇ ਆ, ਉਹਨਾਂ ਨੂੰ ਪੂਰਾ ਕਰਨ ਤੋਂ ਬਾਅਦ ਕੋਈ ਵੈਰਾਈਟੀ ਆ ਉਹ ਮਾਰਕੀਟ ਵਿੱਚ ਉਤਾਰੀ ਜਾਂਦੀ ਹੈਗੀ ਆ। ਨਹੀਂ ਤਾਂ ਇੱਕ ਸਾਲ ਦੇ ਵਿੱਚ ਪੰਜ ਪੰਜ ਵੈਰਾਈਟੀਆਂ ਆ ਜਾਣ ਤਾਂ ਮੈਨੂੰ ਲੱਗਦਾ ਵੀ ਦੋ ਤਿੰਨ ਸਾਲਾਂ ਬਾਅਦ ਕੋਈ ਕਿਸਮ ਆਉਂਦੀ ਹੈਗੀ ਆ। ਉਹ ਕਿਸਮ ਦਾ ਸਮਾਂ ਬੜਾ ਇੰਪੋਰਟੈਂਟ ਹੁੰਦਾ, ਉਹਦਾ ਝਾੜ ਬੜਾ ਇੰਪੋਰਟੈਂਟ ਹੁੰਦਾ, ਉਹਦੇ 'ਤੇ ਬਿਮਾਰੀਆਂ ਦਾ ਕਿੰਨਾ ਕੁ ਆਉਣਾ ਹੁੰਦਾ ਇਹ ਵੀ ਬੜਾ ਇੰਪੋਰਟੈਂਟ ਹੁੰਦਾ। ਉਹ ਵੈਰਾਈਟੀ ਮਿੱਲਾਂ ਵਾਲਿਆਂ ਦੀ ਕਿੰਨੀ ਰਿਕਵਰੀ 'ਤੇ ਖਰੀ ਉਤਰਦੀ ਹੈ ਉਹ ਵੀ ਬੜਾ ਇੰਪੋਰਟੈਂਟ ਹੁੰਦਾ। ਹਾਂ ਠੀਕ ਹੈ, ਉਸ ਵੈਰਾਈਟੀ ਨੂੰ ਗਲਤ ਸਮੇਂ 'ਤੇ ਲਾਇਆ ਜਾਣਾ ਉਹ ਵੈਰਾਈਟੀ ਦੀ ਬੇਇੱਜ਼ਤੀ ਕਰਾ ਕੇ ਰੱਖ ਦਿੰਦਾ, ਉਹਦੀ ਵੈਰਾਈਟੀ ਦੇ ਪ੍ਰੋਪਰ ਤਰੀਕੇ ਦੇ ਝਾੜ ਨਹੀਂ ਆਉਂਦੇ ਹੈਗੇ। ਤਾਂ ਪਰ ਜਿਹੜਾ ਪੀ ਆਰ ਇੱਕ ਸੌ ਛੱਬੀ ਆ, ਓਫੀਸ਼ੀਅਲੀ ਤਰੀਕੇ ਦੇ ਨਾਲ ਨੋਟੀਫਿਕੇਸ਼ਨ ਵੀ ਆ ਗਿਆ ਵੀ ਇਹਦੀ ਵਿਕਰੀ ਦੇ ਵਿੱਚ ਕੋਈ ਦਿੱਕਤ ਨਹੀਂ ਆਵੇਗੀ। ਪਹਿਲੇ ਦੋ ਤਿੰਨ ਸਾਲ ਜਦੋਂ ਇਹ ਵੈਰਾਈਟੀ ਆਈ ਹੈ ਮਾਰਕੀਟ ਦੇ ਵਿੱਚ, ਜਲੰਧਰ ਰੋਪੜ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਬਵਾਲ ਮਚਿਆ। ਉੱਥੇ ਇਸ ਵੈਰਾਈਟੀ ਨੂੰ ਪ੍ਰਾਈਵੇਟ ਮਿਲਰ ਦੁਆਰਾ ਖਰੀਦਿਆ ਨਹੀਂ ਗਿਆ ਸੀਗਾ। ਇਹ ਬਿਲਕੁਲ ਸੱਚਾਈ ਹੈਗੀ ਆ, ਕਿਉਂਕਿ ਇਹਦਾ ਦਾਣਾ ਆਮ ਦੇ ਨਾਲੋਂ ਥੋੜ੍ਹਾ ਬਰੀਕ ਹੈਗਾ। ਬਟ ਪਿਛਲੇ ਦੋ ਸਾਲਾਂ ਦੇ ਰੁਝਾਨ ਦੇ ਮੁਤਾਬਕ ਕਿਸਾਨਾਂ ਨੇ ਇਹਦਾ ਜਿਹੜਾ ਝਾੜ ਆ ਉਹ ਲਗਭਗ ਪੈਂਤੀ ਕੁਆਂਟਲ ਤੋਂ ਉੱਪਰ ਉੱਪਰ ਬਹੁਤ ਜ਼ਿਆਦਾ ਵੱਡੇ ਏਰੀਏ ਦੇ ਵਿੱਚ ਨੋਟ ਕੀਤਾ, ਜਿਹਦੇ ਕਰਕੇ ਇਹ ਇੱਕ ਖੁੰਡ ਚਾਸਾ ਦਾ ਵਿਸ਼ਾ ਬਣ ਗਈ ਅਤੇ ਵੱਡੇ ਪੱਧਰ 'ਤੇ ਲੱਗਣ ਲੱਗ ਗਈ ਹੈਗੀ ਆ। ਇਹਦੇ ਨਾਲ ਹੀ ਇੱਕ ਗੱਲ ਚੱਲਦੀ ਹੈਗੀ ਆ ਕਿ ਕੀ ਬਾਸਮਤੀ ਕਣਕ ਦੇ ਵੱਢ ਤੋਂ ਬਾਅਦ ਦੋ ਵਾਰੀ ਹੋ ਜਾਂਦੀ ਹੈਗੀ ਆ? ਆਪਣੀ ਇਸ ਵੀਡੀਓ ਵਿੱਚ ਤੀਜਾ ਸਵਾਲ ਇਹ ਡਿਸਕਸ਼ਨ ਹੋਣ ਲੱਗਿਆ ਹੈਗਾ। ਪਹਿਲਾ ਸਵਾਲ ਇਹ ਸੀ ਕਿ pusa44 ਬੰਦ ਹੋ ਗਿਆ, ਨਹੀਂ ਹੋਇਆ ਜੀ। pusa44 ਨਹੀਂ ਵਿਕੇਗਾ? ਵਿਕੇਗਾ ਜੀ, ਬਿਲਕੁਲ ਸ਼ਰੇਆਮ ਵਿਕੇਗਾ, ਆਪਣੇ ਗੁਆਂਢੀ ਸੂਬੇ ਵਿੱਚ ਵੀ ਵਿਕੇਗਾ। ਪਰ ਤੁਹਾਡੇ ਪਾਣੀ ਦੇ ਸੰਸਾਧਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤੁਸੀਂ ਡੀ ਐਸ ਆਰ ਕਰਦੇ ਹੋ, ਤੁਸੀਂ ਟਰਾਂਸਪਲਾਂਟਿੰਗ ਕਰਦੇ ਹੋ। ਇਸ ਵਾਰ ਅਨੁਮਾਨਨ ਹੈ ਅਨੁਮਾਨ ਹੈਗਾ ਕਿ ਅਠਾਰਾਂ ਜੂਨ ਤੋਂ ਬਾਅਦ ਬਾਅਦ ਹੀ ਪੰਜਾਬ ਦੇ ਵਿੱਚ ਟਰਾਂਸਪਲਾਂਟਿੰਗ ਦੇ ਲਈ ਬਿਜਲੀ ਸਪਲਾਈ ਕਿਸਾਨਾਂ ਨੂੰ ਦਿੱਤੀ ਜਾਵੇਗੀ। ਅੰਦਾਜ਼ਿਕ ਹੈ, ਇਹ ਕੋਈ ਕਨਫਰਮ ਨਹੀਂ ਹੈਗਾ। ਬਟ ਉੱਥੇ ਕੀ ਹੈ ਕਿ ਕਈ ਵਾਰੀ ਇਹਨਾਂ ਕਿਸਮਾਂ ਦਾ ਫਿਰ ਪਕਾ ਨਵੰਬਰ 'ਚ ਹੁੰਦਾ, ਜਿੱਥੇ ਸਿੱਲ ਬਹੁਤ ਜ਼ਿਆਦਾ ਆ ਜਾਂਦੀ ਹੈ ਅਤੇ ਕਣਕ ਬਿਜਾਈ ਦੇ ਲਈ ਸਮਾਂ ਘੱਟ ਬਚਦਾ, ਤਾਂ ਉੱਥੇ ਫਾਰਮਰ ਨੂੰ ਆਪਣੇ ਆਪ ਹੀ ਇਹ ਵੈਰਾਈਟੀਆਂ ਬੰਦ ਕਰਨੀਆਂ ਪੈਣਗੀਆਂ। ਖੇਤੀ ਦੇ ਵਿੱਚ ਕੁਛ ਵੀ ਸਵਿੱਚ ਵਾਲਾ ਕੰਮ ਨਹੀਂ ਹੈਗਾ। ਕੋਈ ਨਵੀਂ ਵੈਰਾਈਟੀ ਸਾਰੇ ਵੱਡੇ ਏਰੀਏ 'ਚ ਲਾਉਣੀ ਹੈ ਤਾਂ ਸੁੱਚ ਨੱਪੋ ਨਹੀਂ ਲੱਗੇਗੀ। ਕੋਈ ਵੈਰਾਈਟੀ ਵੱਡੇ ਏਰੀਏ 'ਚ ਲੱਗ ਰਹੀ ਸੀ, ਸੁੱਚ ਨੱਪੋ ਬੰਦ ਕਰਨੀ ਹੈ, ਨਹੀਂ ਹੋਵੇਗੀ। ਇਹ ਸਮਾਂ ਇਸ ਤਰੀਕੇ ਦਾ ਨਹੀਂ। ਹਾਂ, ਉਹ ਮਾਈਂਡ ਵੇਵ ਦਾ ਹਿੱਸਾ ਬਣ ਸਕਦੀ ਆ, ਉਹ ਦੋ ਤਿੰਨ ਸਾਲਾਂ ਦੇ ਵਿੱਚ ਆਪਣੇ ਆਪ ਹੀ ਫਾਰਮਰ ਉਹਨੂੰ ਸੂਟੇਬਲ ਚੀਜ਼ ਨੂੰ ਅੱਗੇ ਲੈ ਕੇ ਆਉਂਦੇ ਹੈਗੇ ਆ। ਕੁਝ ਫਾਰਮਰ ਪੁੱਛ ਰਹੇ ਹੈਗੇ, ਕਾਫੀ ਜ਼ਿਆਦਾ ਵੀਡੀਓ ਰੀਲਾਂ ਪ੍ਰਾਈਵੇਟ ਬਰੀਡਰਾਂ ਦੁਆਰਾ ਇਹ ਜਿਹੜੇ ਸੀਡ ਪ੍ਰੋਡਿਊਸਰ ਨੇ ਉਹ ਦੱਸਦੇ ਹੈਗੇ ਆ ਕਿ ਬਾਸਮਤੀ ਦੋ ਵਾਰ ਹੋ ਸਕਦੀ ਹੈ ਜੀ। ਬਾਸਮਤੀ ਤੁਸੀਂ ਕਣਕ ਵਾਲੇ ਵੱਢ ਵਿੱਚ ਬਿਜਾਈ ਕਰਦੇ ਹੋ ਅਤੇ ਉਸ ਤੋਂ ਬਾਅਦ ਪਨੀਰੀ ਤਿਆਰ ਕਰਦੇ ਹੋ ਅਤੇ ਫੇਰ ਲਾ ਦਿਓ, ਉਹਨਾਂ ਦਾ ਵੱਸ ਨਹੀਂ ਚੱਲਦਾ। ਬਾਸਮਤੀ ਉਹ ਤਿੰਨ ਵਾਰ ਵੀ ਲਵਾ ਦੇਣ, ਹਿੰਦੁਸਤਾਨ ਦੀਆਂ ਬਹੁਤ ਜ਼ਿਆਦਾ ਸਟੇਟਾਂ ਦੇ ਵਿੱਚ ਤਿੰਨ ਵਾਰ ਵੀ ਝੋਨਾ ਹੁੰਦਾ ਹੈਗਾ, ਪਰ ਉੱਥੇ ਇੱਕ ਵਾਰ ਵੀ ਬਾਸਮਤੀ ਨਹੀਂ ਲੱਗਦੀ, ਕਿਉਂਕਿ ਉਹਦਾ ਕਲਾਈਮੇਟ ਨਹੀਂ, ਉਹਦੇ ਉੱਥੇ ਉਹਦਾ ਜੀ ਆਈ ਟੈਗ ਨਹੀਂ ਮਿਲਿਆ ਹੋਇਆ। ਜੇ ਆਪਾਂ ਨੂੰ ਜੀ ਆਈ ਟੈਗ ਮਿਲਿਆ ਹੋਇਆ ਤਾਂ ਉਹਦਾ ਇੱਕ ਪ੍ਰੋਪਰ ਸਟੈਂਡਰਡ ਕ੍ਰਾਈਟੀਰੀਆ ਕਿ ਆਪਾਂ ਜੁਲਾਈ ਦੇ ਵਿੱਚ ਕ੍ਰੌਪ ਲਗਾਉਣੀ ਹੈਗੀ ਆ ਅਤੇ ਆਪਾਂ ਨੇ ਐਂਡ ਅਕਤੂਬਰ ਜਾਂ ਨਵੰਬਰ ਦੇ ਪਹਿਲੇ ਪੰਦਰਵਾੜੇ ਵਿੱਚ ਫਸਲ ਨੂੰ ਕਟਾਈ ਕਰਨੀ ਹੈਗੀ, ਤਾਂ ਕਿ ਇੱਕ ਬੈਟਰ ਕੁਆਲਿਟੀ ਬਣ ਸਕੇ, ਐਕਸਪੋਰਟ ਦੇ ਵਿੱਚ ਪ੍ਰੋਬਲਮ ਨਾ ਆਵੇ। ਤੁਸੀਂ ਅਪ੍ਰੈਲ ਦੇ ਮਹੀਨੇ 'ਚ ਬਿਜਾਈ ਕਰ ਲਓਗੇ, ਅਗਸਤ ਦੇ ਮਹੀਨੇ 'ਚ ਵੱਢੋਗੇ ਕਿਹੜੇ ਤਰੀਕੇ ਦੇ ਨਾਲ? ਪੈਡੀ ਦਾ ਪਲਾਂਟ ਇੰਨਾ ਕੁ ਸੈਂਸਿਟਿਵ ਪਲਾਂਟ ਹੈਗਾ, ਬੱਦਲਵਾਈ ਹੈਗੀ ਹੈ, ਕਿਣਮਿਣ ਹੋ ਰਹੀ ਹੈ, ਇਹ ਨਸਾਰਾ ਨਹੀਂ ਲੈਂਦਾ, ਠੀਕ ਹੈ। ਬੱਦਲਵਾਈ ਬਾਅਦ ਦੇ ਵਿੱਚ ਹੋ ਗਈ, ਇੱਕਦਮ ਝੜੀ ਲੱਗ ਗਈ, ਇਹਦੇ ਫੁੱਲਾਂ ਦੀ ਪੋਲੀਨੇਸ਼ਨ ਦੇ ਵਿੱਚ ਇੰਨੀ ਕੁ ਜ਼ਿਆਦਾ ਸਮੱਸਿਆ ਆਈ ਵੀ ਫੋਕ ਵੀ ਰਹਿ ਸਕਦੀ ਹੈ। ਅਗਰ ਬਿਲਕੁਲ ਟੈਂਪਰੇਚਰ ਡਰਾਈ ਰਹਿ ਗਿਆ ਤਾਂ ਵੀ ਇਹਦੇ ਦਾਣਿਆਂ ਦਾ ਗ੍ਰੇਨ ਵੇਟ ਘੱਟ ਸਕਦਾ ਹੈਗਾ, ਇਹਦੀ ਪੋਲੀਨੇਸ਼ਨ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਇਫੈਕਟ ਹੋ ਸਕਦੀ ਹੈ, ਦਾਣਾ ਖਾਲੀ ਵੀ ਰਹਿ ਸਕਦਾ ਹੈਗਾ। ਕੌਣ ਜ਼ਿੰਮੇਦਾਰ ਹੋਵੇਗਾ? ਇਹ ਕੋਈ ਪ੍ਰਾਈਵੇਟ ਬਰੀਡਰ ਐਵੇਂ ਕੋਈ ਵੀਡੀਓ ਚਲਵਾ ਦਿੰਦਾ ਹੈਗਾ ਕਿ ਬਾਸਮਤੀ ਦੋ ਵਾਰ ਹੋ ਸਕਦੀ ਹੈ ਜੀ, ਉਹਨੂੰ ਕਹਾ ਭਾਜੀ ਤੂੰ ਕਰ ਲਾ, ਪੰਜ ਵਾਰ ਕਰ ਲਾ ਸਾਡੇ ਭਾਜੀ, ਪਰ ਸਾਡੇ ਤੋਂ ਨਾ ਕਰਵਾ। ਜਿਹੜੀ ਬਾਸਮਤੀ ਦਾ ਰੇਟ ਅੱਜ ਸਮੇਂ ਚਾਰ ਹਜ਼ਾਰ ਚੱਲ ਰਿਹਾ ਹੈਗਾ, ਉਹ ਪਰਮਲ ਦੇ ਰੇਟ ਆ ਕੇ ਵਿਕੇਗੀ ਤਾਂ ਕੀ ਫਾਰਮਰ ਉਹਦੇ ਤੋਂ ਪ੍ਰੋਫਿਟ ਲੈ ਪਾਏਗਾ? ਤੁਸੀਂ ਸਹੀ ਤਰੀਕੇ ਦੇ ਨਾਲ ਇੱਕ ਵਾਰ ਹੀ ਫਸਲ ਕਰ ਲਓ। ਜਿਹੜੀਆਂ ਕਿਸਮਾਂ ਚੰਗੇ ਝਾੜ ਦੇ ਸਕਦੀਆਂ ਨੇ, ਉਹਨਾਂ ਦੇ ਬੈਸਟ ਟਾਈਮ ਕਿਹੜੇ ਨੇ, ਮੈਂਨੇ ਕਿਤਾਬ ਵਿੱਚ ਵੀ ਮੈਂਸ਼ਨ ਕੀਤੇ ਨੇ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਹੀ ਬਾਸਮਤੀ ਕਿਸਮਾਂ ਨੂੰ ਲੈ ਕੇ ਉਹਨਾਂ ਨੂੰ ਬਿਜਾਈ ਕਰਨਾ ਜਾਂ ਉਹਨਾਂ ਦੀ ਪਨੀਰੀ ਲਾਉਣੀ ਹੈ ਜਾਂ ਉਹਨਾਂ ਨੂੰ ਫਿਰ ਅੱਗੇ ਆ ਕੇ ਟਰਾਂਸਪਲਾਂਟ ਕਰਨਾ, ਉਹਦੇ ਪ੍ਰੋਪਰ ਟਾਈਮਿੰਗ ਤੁਹਾਡੇ ਨਾਲ ਇੱਕ ਸਪੈਸ਼ਲ ਵੀਡੀਓ ਦੇ ਰਾਹੀਂ ਸਾਂਝੇ ਕਰਾਂਗਾ। ਅੱਜ ਦੀ ਵੀਡੀਓ 'ਚ ਤਿੰਨ ਸਵਾਲ ਸੀਗੇ, ਇਹਨਾਂ ਨੂੰ ਤੁਸੀਂ ਸੁਣਿਆ, ਅੱਗੇ ਵੀ ਵੀਰਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਅਤੇ ਇੰਸਟਾਗ੍ਰਾਮ, ਫੇਸਬੁੱਕ, YouTube ਫਸਲਾਂ ਦੀ ਜਾਣਕਾਰੀ ਦੇ ਨਾਲ ਜੁੜੇ ਰਹੋ। ਬਹੁਤ ਧੰਨਵਾਦ, thank you.